ਮੂਵੀ ਸ਼ੁਰੂ ਹੁੰਦੀ ਹੈ ਦੋਸਤੋ, ਇੱਕ ਫੈਮਿਲੀ ਆਪਣੇ ਮੁੰਡੇ ਦਾ ਜਨਮ ਦਿਨ ਮਨਾਉਣ ਆਈ ਹੁੰਦੀ ਹੈ। ਦੋਸਤੋ, ਮੁੰਡੇ ਦੀ ਮਾਂ ਨੂੰ ਨਾ ਬੜੀ ਹੋਈ ਜ਼ਿਆਦਾ ਗਰਮੀ ਲੱਗਦੀ ਹੈ, ਉਹ ਸਿੱਧੀ ਤਿਰਛੀ ਮਾਰਦੀ ਪਾਣੀ ਦੇ ਵਿੱਚ। ਜਦੋਂ ਪਾਣੀ ਦੇ ਵਿੱਚ ਨਹਾਉਣ ਲੱਗਦੀ, ਉਹਦੇ ਪੈਰ ਨੂੰ ਨਾ ਕੁਛ ਲੱਗਦਾ ਹੈ। ਕਹਿੰਦੀ ਹੈ ਮੇਰੇ ਪੈਰ ਨੂੰ ਲੱਗਾ ਕੀ ਏ, ਵੇਖਾਂ ਤੇ ਸਹੀ। ਜਦੋਂ ਵੇਂਹਦੀ ਹੈ ਦੋਸਤੋ, ਆਲੇ ਦੁਆਲੇ ਕੁਛ ਨਹੀਂ ਹੁੰਦਾ, ਇਗਨੋਰ ਮਾਰਦੀ ਹੈ। ਸਿੱਧਾ ਉਹਦੀ ਲੱਤ ਇੱਕਦਮ ਕੋਈ ਖਿੱਚ ਲੈਂਦਾ, ਉਹਨੂੰ ਪਤਾ ਲੱਗ ਜਾਂਦਾ ਵੀ ਪਾਣੀ ਦੇ ਕੁਛ ਹੈਗਾ, ਮਰਨੀ ਹੈ, ਨਿਕਲ। ਇਹਦੋਂ ਬਾਅਦ ਉਹ ਆਵਾਜ਼ਾਂ ਮਾਰਦੀ ਆਪਣੇ ਘਰਦਿਆਂ ਨੂੰ, ਬਚਾਓ ਬਚਾਓ। ਉਹਦੀ ਕੁੜੀ ਆਰਾਮ ਨਾਲ ਸੇਬ ਖਾਣ ਡਈ ਹੁੰਦੀ ਹੈ ਕੰਨ 'ਚ ਟੂਟੀਆਂ ਲਾ ਕੇ। ਦੋਸਤੋ, ਉਹਨੂੰ ਸੁਣਦੀ ਕੋਈ ਨਹੀਂ ਆਵਾਜ਼ ਉਹਦੀ। ਉਹਦੇ ਮੁੰਡਾ ਤੇ ਉਹਦਾ ਪਿਓ ਮੱਛੀਆਂ ਫੜਨ ਡਿਆ ਹੁੰਦਾ, ਉਹ ਇੰਨੀਆਂ ਆਵਾਜ਼ਾਂ ਮਾਰਦੀ, ਬਚਾਓ ਬਚਾਓ। ਉਹਨਾਂ ਦੀ ਆਵਾਜ਼ ਕੀ ਸਵਾਹ ਸੁਣੇ, ਐਡੀ ਦੂਰ ਤੇ ਤੂੰ ਮਰੀ ਏ, ਨਹਾਣ ਗਈ ਏ। ਮੁੰਡੇ ਨੂੰ ਲੱਗਦਾ ਵੀ ਮਾਂ ਆਈ ਕੋਈ ਨਹੀਂ। ਪਿਓ ਕਹਿੰਦਾ ਤੇਰੀ ਮਾਂ ਕਿੱਥੇ ਮਰਨਿਆ? ਉਹ ਵੇਖਦਾ ਤੇ ਉਹ ਤੇ ਉਹ ਮਰਨ ਡਈ ਆ। ਇੰਨੇ ਨੂੰ ਦੋਸਤੋ ਮਾਰ ਕੇ ਛਾਲ ਮੁੰਡੇ ਦਾ ਪਿਓ ਮਾਂ ਨੂੰ ਬਚਾਉਣ ਜਾਂਦਾ ਵੀ ਇਹ ਤੇ ਪਾਗਲ ਹੋਈ, ਅਸੀਂ ਤੇ ਨਹੀਂ ਪਾਗਲ ਹੋਏ ਸਾਰੇ, ਚੱਲ ਇਹਨੂੰ ਬਚਾ ਕੇ ਆਈਏ। ਐਡਾ ਡੂੰਘਾ ਸਮੁੰਦਰ, ਇਹ ਤਿਰਛੀ ਮਾਰਨ ਗਈ ਏ ਥੱਲੇ। ਦੋਸਤੋ, ਉਹਦੀ ਮਾਂ ਨੂੰ ਚੁੱਕ ਲਿਆਉਂਦਾ ਤੇ ਬੋਟ ਤੱਕ ਲੈ ਆਉਂਦਾ। ਜਦੋਂ ਉਹ ਆਪਣੀ ਮਾਂ ਨੂੰ ਚੁੱਕ ਕੇ ਬਹਾ ਲੈਂਦੇ ਨੇ ਤੇ ਪੁੱਛਦੇ ਨੇ, ਤੂੰ ਕਾਹਤੋਂ ਉੱਧਰ ਗਈ ਹੈ, ਮਰੀ ਹੈ, ਤੈਨੂੰ ਅਕਲ ਕੋਈ ਨਹੀਂ ਹੈਗੀ, ਐਡਾ ਥੱਲੇ ਸ਼ਾਵਰ ਲੱਗਾ, ਉੱਥੇ ਨਹਾ ਮਰ ਲੈਂਦੀ। ਦੋਸਤੋ, ਸ਼ਾਮ ਨੂੰ ਨਾ ਚਲੋ ਇੰਜੋਏ ਕਰਕੇ ਉਹ ਕੇਕ ਕੱਟਣ ਲੱਗ ਜਾਂਦੇ ਨੇ। ਦੋਸਤੋ, ਮੁੰਡੇ ਦੀ ਜਿਹੜੀ ਭੈਣ ਹੁੰਦੀ ਏ, ਉਹਨੂੰ ਉਹਦੇ ਆਸ਼ਕ ਦੀ ਵੀਡੀਓ ਕਾਲ ਆ ਜਾਂਦੀ ਏ। ਉਹ ਚੁੱਕ ਕੇ ਲੈਪਟਾਪ ਨਾ ਬੋਟ ਦੇ ਉੱਤੇ ਲੈ ਜਾਂਦੀ ਏ। ਦੋਸਤੋ, ਜਦੋਂ ਬੋਟ ਦੇ ਉੱਤੇ ਲੈ ਕੇ ਜਾਂਦੀ ਏ ਨਾ, ਉਹਦਾ ਆਸ਼ਕ ਉਹਨੂੰ ਵਿਖਾਉਂਦਾ, ਆਹ ਵੇਖ ਮਰਨੀ ਏ, ਕਹਿੰਦਾ ਸ਼ਹਿਰ 'ਚ ਕਿਵੇਂ ਦੇ ਬੱਦਲ ਚਮਕਣ ਡਏ ਨੀ, ਬਿਜਲੀ ਤੇ ਬਿਜਲੀ ਝਟਕਣ ਡਈ ਏ। ਉਹਨੇ ਨੂੰ ਦੋਸਤੋ ਇੱਕਦਮ ਜੇ ਕਨੈਕਸ਼ਨ ਟੁੱਟ ਜਾਂਦਾ। ਉਹ ਆਪਣੇ ਪਿਓ ਨੂੰ ਆ ਕੇ ਕਹਿੰਦੀ, ਮੈਨੂੰ ਨਾ ਜੌਨ ਦਾ ਫੋਨ ਆਇਆ ਸੀ ਤੇ ਉਹ ਮੈਨੂੰ ਕਹਿੰਦਾ ਵੀ ਆਵੇ ਕਿਵੇਂ ਦੇ ਬੱਦਲ ਚੜੇ ਨੇ, ਪਤਾ ਨਹੀਂ ਕੀ ਹੋ ਗਿਆ ਕਹਿੰਦੀ ਸ਼ਹਿਰ ਦੇ ਵਿੱਚ। ਇੰਨੇ ਨੂੰ ਉਹਦਾ ਮੁੰਡਾ ਕਹਿੰਦਾ, ਬਾਹਰ ਮਰੋ ਸਾਰੇ, ਆਓ ਵੇਖੋ ਬੱਦਲ ਇੱਥੇ ਵੀ ਚੜੇ ਜੇ। ਦੋਸਤੋ, ਜਦੋਂ ਸਾਰੇ ਬਾਹਰ ਨਿਕਲ ਕੇ ਵੇਖਦੇ ਨੇ, ਐਡੀਆਂ ਵੱਡੀਆਂ ਵੇਲਾਂ ਮੱਛੀਆਂ ਸਾਰੀਆਂ ਕਿਨਾਰੇ ਵੱਲ ਨੂੰ ਭੱਜੀਆਂ ਜਾਂਦੀਆਂ ਹੁੰਦੀਆਂ ਨੇ। ਤੇ ਮੁੰਡੇ ਦਾ ਪਿਓ ਕਹਿੰਦਾ, ਬੌਲਿਓ, ਇਹ ਉਦੋਂ ਭੱਜਦੀਆਂ ਨੇ ਜਦੋਂ ਬੜਾ ਤਕੜਾ ਕੋਈ ਸੰਕਟ ਆਉਣਾ ਹੋਵੇ, ਕੋਈ ਨਾ ਕੋਈ ਚੱਕਰ ਪੈਣਾ, ਬਚ ਕੇ ਰਹੋ, ਜੇ ਕੁਝ ਹੋਏ ਤਾਂ ਦੱਸਿਓ। ਇੱਕਦਮ ਨਾ ਬੋਟ ਦੇ ਥੱਲੇ ਆਵਾਜ਼ ਆਉਂਦੀ ਟੱਕ। ਮੁੰਡੇ ਦਾ ਪਿਓ ਭੱਜ ਕੇ ਥੱਲੇ ਜਾਂਦਾ, ਵੇਖ ਕੇ ਤੇ ਆਵਾਂ ਕੀ ਹੋਇਆ, ਕੋਈ ਵੱਟਾ ਤੇ ਨਹੀਂ ਫਸ ਗਿਆ। ਇੰਨੇ ਨੂੰ ਮੁੰਡੇ ਦੇ ਪਿਓ ਦੇ ਸੱਟ ਵੱਜ ਜਾਂਦੀ ਏ। ਇੰਨੇ ਨੂੰ ਮੁੰਡਾ ਕਹਿੰਦਾ, ਡੈਡੀ ਕੋਈ ਚੱਕਰ ਤੇ ਪੈਣ ਵਾਲਾ। ਉਹ ਕਹਿੰਦਾ, ਤੁਸੀਂ ਡਰੋ ਨਾ ਯਾਰ, ਨਾ ਤਾਂ ਆਪ ਵੀ ਡਰੀ ਜਾਂਦੇ ਹੋ, ਮੈਨੂੰ ਵੀ ਡਰਾਈ ਜਾਂਦੇ ਹੋ, ਟੈਨਸ਼ਨ ਨਾ ਲਓ, ਸਾਰਾ ਕੁਝ ਠੀਕ ਹੋ ਜਾਏਗਾ। ਇੰਨੇ ਨੂੰ ਉਹ ਫੋਨ ਕਰਦਾ ਹੈ ਸ਼ਹਿਰ ਦੇ ਵਿੱਚ ਵੀ ਫੈ ਸ਼ਹਿਰ 'ਚ ਹੋਇਆ ਕੀ ਏ। ਕੁੜੀ ਦੀ ਮਾਂ ਪੁੱਛਦੀ ਹੈ ਆਪਣੇ ਦੋਸਤ ਨੂੰ ਫੋਨ ਲਾ ਕੇ। ਕੁੜੀ ਛੱਤ ਤੇ ਜਾਂਦੀ ਹੈ, ਕੁੜੀ ਦੇ ਫੋਨ ਦੀ ਵੀ ਰੇਂਜ ਉੱਡ ਜਾਂਦੀ ਹੈ, ਉਹ ਵੀ ਕਿਸੇ ਨੂੰ ਫੋਨ ਲਾਉਣ ਦੀ ਕੋਸ਼ਿਸ਼ ਕਰਦੀ। ਇੰਨੇ ਨੂੰ ਬੋਰਡ ਤੇ ਨਾ ਇੱਕ ਬੜੀ ਡਰਾਵਨੀ ਜਿਹੀ ਚੀਜ਼ ਆ ਜਾਂਦੀ, ਸਾਰੇ ਡਰ ਜਾਂਦੇ ਨੇ। ਪਰ ਇਹਦਾ ਪਰ ਬਾਅਦ 'ਚ ਪਤਾ ਲੱਗਦਾ ਇਹ ਤੇ ਕੁੜੀ ਆ ਵਾ ਗੰਦੀ ਔਲਾਦ ਏ, ਸਾਡੀ ਗੰਦੀ ਔਲਾਦ ਡਰਾਣ ਡਈ। ਉਹ ਕਹਿੰਦਾ ਚੱਲ ਚੱਲ ਸਾਲਿਆ, ਐਵੇਂ ਨਾ ਡਰਾਇਆ ਕਰ। ਉਦੋਂ ਬਾਅਦ ਕਹਿੰਦੀ ਫੋਨ ਲੱਗ ਗਿਆ, ਫੋਨ ਲੱਗ ਗਿਆ। ਉਦੋਂ ਦੀ ਕੁੜੀ ਕਹਿੰਦੀ ਡੈਡੀ ਬਾਹਰ ਵੇਖ ਕਿੱਡੇ ਅੱਗ ਦੇ ਗੋਲੇ ਡਿੱਗਣ ਡਏ ਨੀ। ਉਹਦਾ ਪਿਓ ਬਾਹਰ ਜਾ ਕੇ ਵੇਂਹਦਾ, ਓਏ ਹੋਏ ਹੋਏ ਹੋਏ, ਉਹ ਬੱਲੇ ਬੱਲੇ, ਐਡੀਆਂ ਵੱਡੀਆਂ ਰੋਕਟਾਂ। ਉਹ ਕਹਿੰਦਾ ਰੋਕਟਾਂ ਕੋਨੀ ਐ, ਉੱਤੋਂ ਕੋਈ ਗੋਲੇ ਆਉਣ ਡਏ ਨੇ ਬੜੇ ਤਗੜੇ। ਇੰਨੇ ਨੂੰ ਇਹ ਸਾਰੇ ਜਣੇ ਡਰ ਜਾਂਦੇ ਨੇ, ਇੱਕ ਦੂਜੇ ਨੂੰ ਫੜ ਕੇ ਬਹਿ ਜਾਂਦੇ ਨੇ, ਮਰ ਜਾਓ ਫੜੀ ਰੱਖੋ, ਖੋਰੇ ਕੀ ਚੀਜ਼ ਜੇ। ਇੰਨੇ ਨੂੰ ਉਹਦੇ ਪਿਓ ਨੂੰ ਸਮਝ ਆਉਂਦਾ ਵੀ ਉਹ ਇਹ ਕੋਈ ਰੌਕਟਾਂ ਕੋ ਨਹੀਂ ਹੈ, ਉੱਤੇ ਸੈਟਲਾਈਟ ਭੱਜਾ ਜੇ, ਉਹ ਆਪਣੇ ਤੇ ਡਿੱਗਣ ਡਿਆ। ਇੰਨੇ ਨੂੰ ਇੱਕ ਗੋਲਾ ਆ ਕੇ ਉਹਨਾਂ ਦੀ ਬੋਟ ਦੇ ਵਿੱਚ ਇੰਜਣ ਤੇ ਵੱਜਦਾ ਧੜਾਮ। ਉਦੋਂ ਬਾਅਦ ਜਦੋਂ ਜਾ ਕੇ ਵੇਂਹਦੇ ਨੇ ਵੀ ਇੰਜਨ ਹੋਇਆ ਕੀ ਹੈ, ਤੇ ਪਤਾ ਲੱਗਦਾ ਇੰਜਨ ਤੇ ਖਰਾਬ ਹੋ ਗਿਆ।
ਜਦੋਂ ਹਵਾ ਇੱਕਦਮ ਤੇਜ਼ ਚੱਲਣ ਲੱਗ ਜਾਂਦੀ ਹੈ, ਇਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ, ਸਾਰੇ ਜਣੇ ਕਿਸ਼ਤੀ ਦੇ ਅੰਦਰ ਵੜ ਜਾਂਦੇ ਨੇ। ਇੱਕਦਮ ਕੰਪਸ ਵੀ ਘੁੰਮਣ ਲੱਗ ਜਾਂਦਾ ਤੇ ਉਹਦਾ ਮੁੰਡਾ ਵੀ ਧੜੰਮ ਡਿੱਗਾ ਹੀ ਥੱਲੇ। ਜਦੋਂ ਕਿਸ਼ਤੀ ਇੱਕਦਮ ਹਿੱਲਣ ਲੱਗ ਗਈ ਨਾ, ਉਹਨੂੰ ਬੜੀ ਭੈੜੀ ਸੱਟ ਵੱਜੀ, ਮੋਢਾ ਹਿੱਲ ਗਿਆ, ਸਾਰੇ ਠੰਡੇ ਤੱਤੇ ਦੁੱਧ ਘਿਓ ਸਾਰਾ ਕੁਝ ਡੁੱਲ ਜਾਂਦਾ, ਦਹੀਂ ਦੁਹੀਂ। ਇੰਨੇ ਨੂੰ ਮੁੰਡੇ ਦਾ ਪਿਓ ਜਾਂਦਾ ਫਟਾਫਟ ਉਹ ਜੈਕਟਾਂ ਲੈ ਕੇ ਆਉਂਦਾ ਜਿਹੜੀਆਂ ਤੈਰਨ ਵਾਲੀਆਂ ਹੁੰਦੀਆਂ ਨੇ। ਇੰਨੇ ਨੂੰ ਕੀ ਹੁੰਦਾ, ਇੱਕਦਮ ਹੀ ਬੱਤੀ ਭੱਜ ਜਾਂਦੀ। ਕਹਿੰਦਾ ਬੱਤੀ ਕਿਵੇਂ ਭੱਜ ਗਈ ਹੈ ਯਾਰ? ਜਦੋਂ ਲਾਉਣ ਦੀ ਕੋਸ਼ਿਸ਼ ਕਰਦਾ ਉਦੋਂ ਬੱਤੀ ਲੱਗਦੀ ਹੋਈ ਕੋਈ ਨਹੀਂ। ਮੁੰਡਾ ਵੇਂਦਾ, ਮਾਂ ਤੇਰੇ ਤੇ ਨੱਕ 'ਚੋਂ ਖੂਨ ਆਉਣ ਡਿਆ। ਇੰਨੇ ਨੂੰ ਉਹਦੀ ਭੈਣ ਬਲਾ ਬਲਾ ਜਾ ਕੇ ਉੱਥੇ ਪਰਾਂ ਬੂਕ ਦਿੰਦੀ, ਉਲਟੀ ਤੇ ਉਲਟੀ ਕਰ ਦਿੰਦੀ ਏ। ਇੰਨੀ ਤੇਜ਼ ਹਵਾ ਚੱਲਣ ਲੱਗਦੀ, ਇੰਨੀ ਤੇਜ਼ ਹਵਾ ਚੱਲਣ ਲੱਗਦੀ, ਬੜੀ ਕੋਸ਼ਿਸ਼ ਕਰਦੇ ਨੇ ਬੂਹੇ ਬੰਦ ਕਰਨ ਦੀ, ਪਰ ਬੂਹੇ ਬੰਦ ਹੁੰਦਾ ਹੀ ਕੋਈ ਨਹੀਂ। ਇੱਕਦਮ ਖਿੜਕੀ ਵੀ ਖੁੱਲ ਜਾਂਦੀ ਏ। ਮੁੰਡੇ ਦੇ ਪਿਓ ਕੋਲ ਇੱਕ ਦੀਵਾਲੀ ਦੀ ਫੁੱਲ ਝੜੀ ਬਚੀ ਹੁੰਦੀ ਏ। ਮੁੰਡੇ ਦਾ ਪਿਓ ਜਦੋਂ ਦੀਵਾਲੀ ਦੀ ਫੁੱਲ ਝੜੀ ਲਾਂਦਾ, ਇੰਨੇ ਨੂੰ ਵੇਂਦਾ ਵੀ ਆਲੇ ਦੁਆਲੇ ਤੇ ਕੁਝ ਦਿਖਦਾ ਹੀ ਨਹੀਂ ਪਿਆ, ਹਨੇਰਾ ਹੀ ਹਨੇਰਾ। ਇੰਨੇ ਨੂੰ ਉਹ ਪੈ ਜਾਂਦੇ ਨੇ ਤੇ ਅਗਲੇ ਦਿਨ ਜਦੋਂ ਸਵੇਰ ਹੁੰਦੀ ਏ, ਕਹਿੰਦਾ ਜਿਹੜਾ ਤੂਫਾਨ ਆਇਆ ਸੀ ਨਾ ਰਾਤੀਆਂ ਦਾ, ਆਪਾਂ ਬਚ ਗਏ ਆ ਉਹਦੇ ਤੋਂ। ਕਹਿੰਦਾ ਪਾਣੀ ਦਾ ਪਤਾ ਹੀ ਨਹੀਂ ਲੱਗਾ ਕਿੱਧਰ ਉੱਡ ਗਿਆ ਯਾਰ। ਤੇ ਉਹਦੀ ਭੈਣ ਜਿਹੜੀ ਹੁੰਦੀ ਏ ਮੁੰਡੇ ਦੀ, ਜਾ ਕੇ ਸਿਗਨਲ ਚੈੱਕ ਕਰਦੀ ਏ, ਮੇਰੇ ਫੋਨ ਤੇ ਸਿਗਨਲ ਆਵੇ, ਮੈਂ ਆਪਣੇ ਆਸ਼ਿਕ ਨਾਲ ਗੱਲ ਕਰਾਂ। ਉਹ ਸਾਲਾ ਗੰਦੀ ਔਲਾਦ ਕੁੜੀ ਆਵਾ ਕੇਕੜਿਆਂ ਨਾਲ ਖੇਡਣ ਲੱਗ ਜਾਂਦਾ। ਇੱਥੇ ਪਿਓ ਨੂੰ ਟੈਨਸ਼ਨ ਪਈ ਏ। ਜਦੋਂ ਉਹਦਾ ਪਿਓ ਕੰਪਸ ਚੈੱਕ ਕਰਦਾ, ਉਹ ਕਹਿੰਦਾ ਕੰਪਸ ਤੇ ਸਾਰਾ ਉਲਟਾ ਹੋ ਗਿਆ ਯਾਰ। ਉਹਦਾ ਪਿਓ ਕਹਿੰਦਾ ਉਹ ਐਵੇਂ ਨਾ ਸੱਤ ਲੱਖ ਸਾਲ ਪਹਿਲਾਂ ਹੋਇਆ ਸੀ ਜਿਵੇਂ ਹੁਣ ਹੋਇਆ। ਇੰਨੇ ਨੂੰ ਉਹਨੂੰ ਆਪਣੀ ਟੈਨਸ਼ਨ ਪੈ ਜਾਂਦੀ, ਉਹਦੀ ਭੈਣ ਨੂੰ ਵੀ, ਮੇਰਾ ਤੇ ਬੁਆਏਫ੍ਰੈਂਡ ਮਰ ਗਿਆ ਹੋਣਾ, ਹੁਣ ਮੈਂ ਕੀ ਕਰਾਂ। ਜਦੋਂ ਉਹਦੀ ਮਾਂ ਉਹਨੂੰ ਸਮਝਾਉਣ ਆਉਂਦੀ, ਉਹ ਚੱਲ ਕੋਈ ਗੱਲ ਨਹੀਂ ਪੁੱਤਰ, ਬੁਆਏਫ੍ਰੈਂਡ ਸੀ ਮਰ ਗਿਆ, ਹੋਰ ਬਣਾ ਲਈ। ਉਹਨੂੰ ਮਾਰ ਕੇ ਧੱਕਾ ਭਜਾਉਂਦੀ, ਭੱਜ ਜਾ ਮੰਮੀ, ਮੇਰਾ ਸੱਚਾ ਪਿਆਰ ਸੀ। ਉਹ ਇੰਨੇ ਨੂੰ ਉਹਦੇ ਸ਼ੈਤਾਨ ਮੁੰਡੇ ਦਾ ਦਿਮਾਗ ਚੱਲ ਪੈਂਦਾ, ਜਿਹੜੇ ਗੁਬਾਰੇ ਆਪਣੇ ਜਨਮ ਦਿਨ ਤੇ ਲਿਆਇਆ ਸੀ ਚੁੱਕ ਕੇ ਉਤਾਂ ਉਡਾ ਦਿੰਦਾ ਪਤੰਦਰ ਦਾ। ਮੁੰਡੇ ਦਾ ਪਿਓ ਇੰਨੇ ਨੂੰ ਫੋਨ ਲਾ ਲੈਂਦਾ, ਇੱਕ ਬੰਦੇ ਨੂੰ ਫੋਨ ਲੱਗ ਜਾਂਦਾ। ਜਦੋਂ ਉਹ ਬੰਦਾ ਫੋਨ ਚੁੱਕਦਾ, ਉਹ ਕਹਿੰਦਾ ਓਏ ਮੈਂ ਤੇ ਆਪ ਫਸਿਆ, ਤੁਹਾਨੂੰ ਕਿੱਥੋਂ ਬਚਾਵਾਂ, ਮੈਂ ਇੱਕ ਸਮਰੀ ਦਾ ਮਾਲਕ ਆ, ਮੈਂ ਆਪ ਫਸਿਆ ਪਿਆ, ਤੇਰੇ ਤੋਂ ਇੰਨੀ ਦੂਰ ਆ ਮੈਂ। ਉਹ ਆਂਦਾ ਟੈਨਸ਼ਨ ਨਾ ਲਓ ਯਾਰ ਤੁਸੀਂ, ਕਹਿੰਦਾ ਸਮੁੰਦਰ ਨੇ ਫੇਰ ਵਾਪਸ ਆ ਜਾਣਾ, ਤੁਸੀਂ ਚੁੱਪ ਕਰਕੇ ਬੈਠੇ ਰਹੋ ਮੇਰੇ ਵਾਂਗੂ ਨਾ, ਮੈਂ ਵੀ ਤੇ ਬੈਠਾ ਵਾਂ ਟਿੱਕ ਕੇ। ਉਹ ਕਹਿੰਦਾ ਓਏ ਕਿਤੇ ਛੱਤ ਤੇ ਚੜ੍ਹ ਜਾਓ, ਉਂਝ ਹੀ ਨਾ ਕਿਤੇ ਮਰ ਜਿਓ ਤੁਸੀਂ, ਜਦੋਂ ਪਾਣੀ ਆਏਗਾ ਨਾ ਤੁਹਾਨੂੰ ਵਹਾ ਕੇ ਲੈ ਜਾਏਗਾ। ਇਦੂ ਇਦੂ ਮੈਂ ਤੁਹਾਨੂੰ ਤਾਂ ਹੀ ਕਹਿੰਦਾ ਕਿਸੇ ਉੱਚੀ ਜਗ੍ਹਾ ਚੜ੍ਹ ਜਾਓ, ਉੱਚੀ ਜਗ੍ਹਾ ਬਹਿ ਜਾਓ, ਜਦੋਂ ਪਾਣੀ ਨੇ ਆਉਣਾ ਤੁਹਾਨੂੰ ਰੋੜ ਕੇ ਲੈ ਜਾਣਾ ਓਏ। ਉਹ ਆਂਦਾ ਟੈਨਸ਼ਨ ਨਾ ਲਓ, ਪਰ ਕਹਿੰਦਾ ਮੇਰੀ ਜਿਹੜੀ ਸਮਰੀ ਨੇ ਨਾ, ਸਮਰੀ ਦੇ ਵਿੱਚ ਸਿਰਫ ਤਿੰਨ ਬੰਦੇ ਹੀ ਆ ਸਕਦੇ ਨੇ, ਮੈਂ ਤੁਹਾਡੇ ਸਾਰੇ ਟੱਬਰ ਨੂੰ ਨਹੀਂ ਵਾੜ ਸਕਦਾ ਵਗ ਦੇ ਵਗ ਨੂੰ, ਮੇਰੇ ਕੋਲ ਸਿਰਫ ਤਿੰਨ ਜਣੇ ਆ ਸਕਦੇ ਨੇ, ਜਿੰਨੇ ਬਚਣਾ ਆਪਣੀ ਸਲਾਹ ਕਰ ਲਓ। ਇੰਨੇ ਨੂੰ ਮੁੰਡੇ ਦਾ ਪਿਓ ਕਾਪੀ ਪੈਨ ਲੈ ਕੇ ਵੇਖਣ ਲੱਗ ਜਾਂਦਾ ਵੀ ਉਹ ਕਿੰਨੀ ਕਿਲੋਮੀਟਰ ਦੂਰ ਏ ਤੇ ਕਦੋਂ ਆਪਾਂ ਜਾਵਾਂਗੇ। ਆਪਣੇ ਘਰਦਿਆਂ ਨੂੰ ਕਹਿੰਦਾ ਕਹਿੰਦਾ ਫਟਾਫਟ ਅੱਜ ਖਾ ਪੀ ਲਓ ਜੋ ਖਾਣਾ, ਆਪਾਂ ਸਵੇਰੇ ਜਾਵਾਂਗੇ ਤੇ ਉਹਦੇ ਕੋਲ ਪਹੁੰਚ ਜਾਂਗੇ। ਅਗਲੀ ਸਵੇਰ ਜਦੋਂ ਹੁੰਦੀ ਏ, ਫੈਮਿਲੀ ਨੂੰ ਕਹਿੰਦਾ ਆਪਣੀ ਨੂੰ ਚਲੋ, ਕਹਿੰਦਾ ਰੋਟੀਆਂ ਰੂਟੀਆਂ ਚ ਕੜੀ ਚੌਲ ਜੋ ਪਾਣੇ ਡੱਬਿਆਂ 'ਚ ਪਾ ਲਓ ਤੇ ਆਪਾਂ ਤੁਰੀਏ। ਜਦੋਂ ਬਾਹਰ ਵੇਂਦਾ ਹੈ, ਆਂਦਾ ਹਿੱਲਦਾ ਕੀ ਪਿਆ ਆਂਦਾ। ਲੰਗੜਾ ਆਦਮੀ ਭੱਜਿਆ ਆਉਂਦਾ, ਹੱਥ 'ਚ ਡੰਡਾ ਹੁੰਦਾ, ਕੋਲ ਉਹਦੇ ਕਾਲੇ ਰੰਗ ਦਾ ਕੁੱਤਾ ਹੁੰਦਾ ਨਜ਼ਰ ਵਾਲਾ। ਮੁੰਡੇ ਦਾ ਪਿਓ ਉਹਦੇ ਕੋਲ ਜਾਂਦਾ, ਉਹਨੂੰ ਪੁੱਛਦਾ ਹਾਂ ਵੀ ਤੂੰ ਕਿੱਥੋਂ ਆਇਆ, ਲੈ ਫਿਰ ਪਾਣੀ ਪੀ ਲੈ, ਟੈਨਸ਼ਨ ਨਾ ਲੈ ਤੂੰ। ਜਦੋਂ ਇੱਕ ਦੂਜੇ ਨਾਲ ਗੱਲ ਕਰਦੇ ਨੇ ਉਹਨੂੰ ਸਮਝ ਹੀ ਨਹੀਂ ਆਉਂਦੀ ਸਾਲਾ ਕੀ ਤੱਤ ਬੱਤ ਜੀ ਮਾਰੀ ਜਾਂਦਾ। ਉਹ ਪਤੰਦਰ ਦਾ ਅੱਗੋਂ ਐਵੇਂ ਦਾ ਨਿਕਲਦਾ, ਪੀ ਕੇ ਉਹਦੇ ਹੀ ਪਾਣੀ ਉਹਦੇ ਹੀ ਮੂੰਹ ਤੇ ਬੋਤਲ ਮਾਰਦਾ, ਚੱਲ ਇੱਥੋਂ। ਉਧਰੋਂ ਉਹਦੀ ਜਨਾਨੀ ਭੱਜੀ ਆਉਂਦੀ, ਹਾਏ ਮੇਰਾ ਬੰਦਾ ਮਾਰਤਾ, ਹਾਏ ਮੇਰਾ ਬੰਦਾ ਮਾਰਤਾ। ਉਹ ਆਂਦਾ ਪਿੱਛੇ ਹੀ ਤੁਰ ਜਾ, ਕਿਤੇ ਤੇਰੇ ਵੀ ਘਸੁੰਨ ਪੈ ਜਾਏ ਤੇ ਮਰ ਗਿਆ ਹੀ। ਉਹ ਬੰਦਾ ਮੁੰਡੇ ਦੇ ਪਿਓ ਨੂੰ ਮਾਰ ਕੇ ਉਹਦੀ ਜਨਾਨੀ ਦੇ ਪਿੱਛੇ ਭੱਜ ਲੈਂਦਾ ਤੇ ਮਾਰਦਾ ਪਿੱਛੋਂ ਸੋਟੀ ਜਾ ਕੇ ਵੱਜਦੀ ਉਹਦੇ ਮੋਢੇ ਦੇ ਉੱਤੇ ਤੇ ਲਹੂ ਲੁਹਾਨ ਕਰ ਦਿੰਦਾ ਉਹਨੂੰ। ਇੰਨੇ ਨੂੰ ਮੁੰਡੇ ਦੀ ਮਾਂ ਭੱਜ ਕੇ ਅੰਦਰ ਕਿਸ਼ਤੀ ਤੇ ਆਉਂਦੀ, ਮਰ ਜਾ ਲੁਕ ਜਾਓ, ਆ ਗਿਆ ਜਾਂ ਕਲੈਣਾ, ਮਰ ਜਾ ਲੁਕ ਜਾਓ, ਬੂਹਾ ਬੰਦ ਕਰ ਦਿੰਦੀ ਏ।
ਮੁੰਡੇ ਦੀ ਮਾਂ ਉਹਨਾਂ ਨੂੰ ਲੁਕਾ ਕੇ ਉਹਨਾਂ ਨੂੰ ਬੰਦੂਕ ਫੜਾ ਦਿੰਦੀ ਏ ਤੇ ਆਪ ਨਿੱਕੀ ਜੀ ਛੁਰੀ ਫੜ ਕੇ ਆਪ ਉਹਦੇ ਪਿੱਛੇ ਲੁਕ ਜਾਂਦੀ ਏ। ਉਧਰ ਉਹ ਸਾਹਣ ਦਾ ਬੱਚਾ ਮਾਰ-ਮਾਰ ਲੱਤਾਂ ਸਾਰਾ ਬੂਹਾ ਭੰਨ ਦਿੰਦਾ ਤੇ ਅੰਦਰ ਵੜੀ ਜਾਂਦਾ। ਉਹਨੇ ਤੇ ਸ਼ੁਕਰ ਕੀਤਾ ਮੈਨੂੰ ਕੁਝ ਖਾਣ ਨੂੰ ਮਿਲਿਆ, ਦੱਬ ਕੇ ਖਾਂਦਾ ਤੇ ਉਹਨਾਂ ਨੂੰ ਲੱਭਦਾ ਹੈ ਕਿੱਥੇ ਨੇ ਉਹ ਟੱਬਰ ਸਾਰਾ। ਮੁੰਡੇ ਦੀ ਮਾਂ ਬੜੀ ਹੁਸ਼ਿਆਰ ਹੁੰਦੀ ਏ, ਨਿੱਕੇ ਜਿਹੇ ਮੋਰੇ ਚੋਂ ਬਾਹਰ ਨਿਕਲ ਜਾਂਦੀ ਏ। ਇਹ ਬੰਦੇ ਨੂੰ ਲੱਗਦਾ ਲੈ ਓਏ ਜਨਾਨੀ ਤੇ ਲੰਘ ਗਈ ਆ ਹੱਥੋਂ। ਜਦੋਂ ਮੁੰਡੇ ਦੀ ਮਾਂ ਬਾਹਰ ਨਿਕਲਦੀ ਐ, ਇੰਨੇ ਨੂੰ ਕਤੀੜ ਭੌਂਕ ਪੈਂਦੀ ਐ ਉਹਦੀ। ਜਦੋਂ ਕਤੀੜ ਭੌਂਕਦੀ ਐ, ਸਿੱਧਾ ਮੁੰਡੇ ਦੀ ਮਾਂ ਤੇ ਹਮਲਾ ਕਰ ਦਿੰਦਾ ਸ਼ਿਕਾਰੀ ਕਿਸੇ ਥਾਂ ਦਾ। ਪਰ ਉਹ ਵੀ ਪੂਰੀ ਵੈਲਣ ਦੀ ਘਰ ਵਾਲੀ ਏ, ਮਾਰ ਕੇ ਚਾਕੂ ਕਤੀੜ ਦਾ ਗਲਾ ਵੱਢ ਦਿੰਦੀ ਏ। ਉਹ ਬੰਦਾ ਆ ਕੇ ਵੇਂਦਾ, ਹਾਏ ਓਏ ਮੇਰਾ ਪਾਲਤੂ ਮਾਰ ਛੜਿਆ ਓਏ, ਕਿੱਥੇ ਗਈ ਆ ਜਨਾਨੀ, ਇਹਨੂੰ ਨੀ ਮੈਂ ਛੱਡਦਾ ਹੁਣ। ਇੰਨੇ ਨੂੰ ਮੁੰਡੇ ਦੀ ਮਾਂ ਕੀ ਕਰਦੀ ਏ, ਚਲਾਕੀ ਦੇ ਨਾਲ ਅੱਗੋਂ ਵੜਦੀ ਏ। ਇੱਕ ਨਿੱਕਾ ਜਿਹਾ ਮੋਹਰਾ ਹੁੰਦਾ ਅੱਗੋਂ, ਮੋਹਰੇ ਦੇ ਵਿੱਚੋਂ ਜਦੋਂ ਨਿਕਲ ਕੇ ਅੰਦਰ ਜਾਂਦੀ ਏ, ਉਹ ਪਤੰਦਰ ਦਾ ਸ਼ਿਕਾਰੀ ਪਹਿਲਾਂ ਹੀ ਉੱਥੇ ਬੈਠਾ ਹੁੰਦਾ। ਜਦੋਂ ਮੁੰਡੇ ਦੀ ਮਾਂ ਅੰਦਰ ਆਉਂਦੀ ਏ, ਅੱਗੋਂ ਮਾਰਦਾ ਹੀ ਚਪੇੜ ਝਲਕ ਲੈਣਿਆਂ ਦੀ। ਇੰਨੇ ਨੂੰ ਮੁੰਡੇ ਦੀ ਮਾਂ ਥੱਲੇ ਡਿੱਗ ਪੈਂਦੀ। ਉਹ ਵਿਚਾਰੀ ਜਦੋਂ ਉਹਨੂੰ ਚਾਕੂ ਮਾਰਨ ਲੱਗਦੀ ਏ ਗਰੀਬਣੀ, ਉਹਦੇ ਹੱਥ ਤੇ ਪੈਰ ਮਾਰਦਾ ਹੀ ਆਂਦਾ, ਮਾਰ ਕੇ ਵਿਖਾ ਚਾਕੂ। ਫੜ ਲੈਂਦਾ ਹੀ ਉਹਦਾ ਝਾਟਾ ਤੇ ਮਾਰਦਾ ਹੀ ਮੂੰਹ ਥੱਲੇ, ਸਿੱਧਾ ਸੁੱਟ ਲੈਂਦਾ ਉਹਨੂੰ ਸੋਫੇ ਦੇ ਉੱਤੇ। ਦੋ ਜੰਮੇ ਦੋਵੇਂ ਨਿਕੰਮੇ ਵਹਿੰਦੇ ਰਹਿੰਦੇ ਨੇ, ਮਾਂ ਕੁੱਟਦਾ ਪਿਆ ਸਾਡੀ। ਇੰਨੇ ਨੂੰ ਸਾਰੇ ਜਵਾਕ ਬਾਹਰ ਨਿਕਲ ਆਉਂਦੇ ਨੇ, ਮਾਰਦੀ ਆ ਗੋਲੀ, ਸਾਰੀ ਬੋਟ ਨੂੰ ਲੱਗ ਜਾਂਦੀ ਅੱਗ। ਮਾਂ ਦੀ ਚਲੋ ਚਲੋ ਮਰਨੇ ਹੋ, ਨਿਕਲੋ ਬਾਹਰ ਫਟਾਫਟ। ਜਦੋਂ ਬਾਹਰ ਨਿਕਲ ਕੇ ਜਾਂਦੇ ਨੇ, ਉਹ ਵੇਂਦੇ ਨੇ ਬੰਦਾ ਫੇਰ ਨਿਕਲ ਆਇਆ, ਉਹ ਤੇ ਸਾਲਾ ਮਰਿਆ ਹੀ ਕੋਨੀ। ਇੰਨੇ ਨੂੰ ਜਦੋਂ ਬਾਹਰ ਜਾਂਦੇ ਨੇ, ਉਹਦਾ ਮੁੰਡਾ ਰੋਣ ਲੱਗ ਪੈਂਦਾ, ਮੰਮੀ ਆਂਦਾ ਮੇਰੇ ਕਰਕੇ ਹੋ ਗਿਆ ਸਾਰਾ ਕੁਝ, ਮੈਂ ਗੁਬਾਰੇ ਲਾਏ ਜਨਮ ਦਿਨ ਤੇ, ਉਹਦੇ ਕਰਕੇ ਬੰਦਾ ਵੇਖ ਕੇ ਆ ਗਿਆ। ਮਾਂ ਦੀ ਪਾਗਲਾ ਕਿਸੇ ਥਾਂ ਤੇ, ਤੇਰੀ ਥੋੜਾ ਗਲਤੀ, ਉਹ ਤੇ ਗੁਬਾਰੇ ਸਾਨੂੰ ਹੁਣ ਉੱਡ ਕੇ ਉੱਡ ਕੇ ਉਹ ਵੇਖ ਕੇ ਆ ਗਿਆ, ਚੱਲ ਕੋਈ ਗੱਲ ਨਹੀਂ, ਟੈਨਸ਼ਨ ਨਾ ਲੈ ਮੇਰਾ ਪੁੱਤਰ। ਮੁੰਡਾ ਨੇ ਮੰਮੀ ਮੰਮੀ ਆਵੇਂ ਕਿਵੇਂ ਦੀ ਮੱਛੀ ਅੱਗੇ ਵੇਖ ਤੇ ਕਈ ਲੱਗੀ ਆ। ਇੰਨੇ ਨੂੰ ਮਾਂ ਵੇਂਦੀ, ਹਾਏ ਹਾਏ ਵੇ ਉਹ ਤੇ ਉਹ ਸਾਹਣ ਪਿੱਛੇ ਹੀ ਲਗਾ ਹੁੰਦਾ ਜੇ ਵੇ ਭੱਜੋ। ਜਦੋਂ ਇੱਕ ਵੱਡੇ ਜਿਹੇ ਪਹਾੜ ਤੋਂ ਥੱਲੇ ਡਿੱਗਦੇ ਨੇ, ਹਾਏ ਹਾਏ ਵੇ ਕਿੱਡੇ ਡੱਬੇ ਪਏ ਨੇ ਵੇ ਜ਼ਹਿਰ ਵਾਲੇ, ਇਹਨਾਂ ਫਟਾਫਟ ਭੱਜ ਲੋ ਕਿਤੇ ਫੇਰ ਨਾ ਪਿੱਛੇ ਆ ਜਾਏ। ਜਦੋਂ ਪਿੱਛੇ ਮੁੜ ਕੇ ਵੇਂਦੇ ਨੇ, ਆਂਦੇ ਨੇ ਸ਼ੁਕਰ ਏ ਉਹ ਸਾਹਣ ਪਿੱਛੇ ਹੀ ਰਹਿ ਗਿਆ, ਆਪਾਂ ਨੂੰ ਤੇ ਮਾਰ ਦੇਣ ਲੱਗਾ ਸੀ। ਆਂਦਾ ਮੰਮੀ ਮੰਮੀ ਵੇ ਕਿੰਨੀਆਂ ਬੋਤਲਾਂ ਵੇਚ ਕੇ ਕੁਲਫੀ ਖਾਵਾਂਗੇ। ਆਂਦੀ ਮੰਨਿਆ ਕੁਲਫੀ ਸਵਾਹ ਖਾਣੀ, ਬੁੱਲ ਤੇਰੇ ਸੁੱਕੇ ਪਏ ਨੇ, ਤੈਨੂੰ ਤੇ ਡੀਹਾਈਡਰੇਸ਼ਨ ਹੋ ਗਿਆ, ਤੈਨੂੰ ਤੇ ਪਾਣੀ ਦੀ ਲੋੜ ਏ। ਜਦੋਂ ਵੇਂਦੀ ਲੈ ਪੁੱਤਰਾ ਹੁਣ ਪਾਣੀ ਪੀ ਲਈਏ ਥੋੜਾ ਜਿਹਾ, ਤੂੰ ਵੀ ਪੀ ਲਈ ਮੈਂ ਵੀ। ਜਦੋਂ ਪਾਣੀ ਪੀਣ ਲੱਗਦੇ ਨੇ, ਬੋਤਲ ਦੇ ਵਿੱਚ ਤੇ ਤੁਪਕਾ ਵੀ ਨਹੀਂ ਹੁੰਦਾ। ਮੁੰਡੇ ਦੀ ਭੈਣ ਕਹਿੰਦੀ ਹਾਏ ਹਾਏ ਮੰਮੀ ਮੈਂ ਲੱਗਦਾ ਬੋਤਲ ਚੰਗੀ ਤਰ੍ਹਾਂ ਬੰਦ ਨਹੀਂ ਸੀ ਕੀਤੀ। ਮਾਂ ਦੀ ਗੰਦੀ ਔਲਾਦ, ਨਾ ਮਜ਼ਾ ਨਾ ਸਵਾਦ, ਮਰਨੀ ਇੱਕ ਕੰਮ ਗਿਆ ਸੀ ਉਹ ਵੀ ਨਹੀਂ ਹੋਇਆ ਇਹਦੇ ਤੋਂ। ਕੁੜੀਆਂ ਦੀ ਮੈਨੂੰ ਗੰਦੀ ਔਲਾਦ ਦੱਸਦੀ, ਆਪ ਵੀ ਤਾਂ ਤਿਰਛੀਆਂ ਮਾਰਨ ਜਾਂਦੀਆਂ ਸਮੁੰਦਰ 'ਚ। ਮੈਂ ਤੈਨੂੰ ਕੁਛ ਆਖਿਆ ਜਾਂ ਪਿਓ ਨੇ ਤੈਨੂੰ ਕੁਛ ਆਖਿਆ? ਇੰਨੇ ਨੂੰ ਇਹਨਾਂ ਨੂੰ ਨਾ ਇੱਕ ਜਹਾਜ਼ ਦਿਖਦਾ। ਜਹਾਜ਼ ਨੂੰ ਜਦੋਂ ਅੰਦਰ ਵੇਂਦੇ, ਹਾਏ ਹਾਏ ਵੇ ਅੰਦਰ ਕੁਛ ਹਿੱਲਦਾ ਜੇ ਪਿਆ, ਅੰਦਰ ਨਾ ਮਰਿਓ ਜਾਇਓ। ਆਂਦੀ ਮਰ ਜਾ ਵੇ ਕਾਣੀ, ਉਹੀ ਡਰੀ ਉਹਨਾਂ ਨਾਲੇ ਡਰਾਈ ਉਹਨਾਂ।